ਤੂਰੀ ਦੇ ਵਿੱਚ 6 ਕਾਰ ਸਵਾਰਾਂ ਵੱਲੋਂ ਸ਼ਰਿਆਮ ਗੁੰਡਾਗਰਦੀ ਕੀਤੀ ਜਾਂਦੀ ਹੈ ਸਰਕਾਰੀ ਬੱਸ ਦੇ ਡਰਾਈਵਰ ਕੰਡਕਟਰ ਤੇ ਹਮਲਾ ਕੀਤਾ ਜਾਂਦਾ ਹੈ ਬੱਸ ਦੇ ਸ਼ੀਸ਼ੇ ਭੰਨ ਦਿੱਤੇ ਜਾਂਦੇ ਨੇ ਨਾਲ ਹੀ ਸਵਾਰੀਆਂ ਦੇ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ ਦਰਅਸਲ ਮੁੱਖ ਮੰਤਰੀ ਦੇ ਹਲਕੇ ਤੂਰੀ ਦੇ ਵਿੱਚ ਕੱਕੜਵਾਲ ਚੌਂਕ ਦੇ ਵਿੱਚ ਭੀੜ ਹੁੰਦੀ ਹੈ ਜਿਸ ਵਿੱਚ ਵਾਹਨ ਦੇ ਜਿਹੜੇ ਉਹ ਫਸੇ ਹੁੰਦੇ ਨੇ ਤਾਂ ਇੱਕ ਹਰਿਆਣਾ ਨੰਬਰ ਸਪਸ਼ਟ ਗੱਡੀ ਆ ਜਿਹੜੀ ਉਹ ਇੱਕ ਸਰਕਾਰੀ ਬੱਸ ਤੋਂ ਸਾਈਡ ਲੇਨ ਦੀ ਕੋਸ਼ਿਸ਼ ਕਰਦੀ ਹੈ ਤਾਂ ਲੁਧਿਆਣਾ ਡੀਪੂ ਦੀ ਪੀਆਰਟੀਸੀ ਬੱਸ ਦੇ ਡਰਾਈਵਰ ਦੇ ਵੱਲੋਂ ਸਾਈਡ ਨੂੰ ਲੈ ਕੇ ਕੋਈ ਗੱਲ ਆਕੀ ਜਾਂਦੀ ਹੈ ਜਿਸ ਤੋਂ ਬਾਅਦ ਕਾਰ ਸਵਾਰਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ 6 ਜਣੇ ਜਿਹੜੇ ਉਹ ਲੋਹੇ ਦੀਆਂ ਰਾਡਾਂ ਨਾਲ ਆਉਂਦੇ ਨੇ ਪਹਿਲਾਂ ਤਾਂ ਉਹਨਾਂ ਵੱਲੋਂ ਡਰਾਈਵਰ ਕੰਡਕਟਰ ਦੇ ਨਾਲ ਬੱਸ ਲੁਕੀ ਕੀਤੀ ਜਾਂਦੀ ਹੈ ਕੁੱਟਮਾਰ ਕੀਤੀ ਜਾਂਦੀ ਹੈ ਜਦੋਂ ਸਵਾਰੀਆਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤਾਂ ਸਵਾਰੀਆਂ ਨਾਲ ਵੀ ਉੱਟ ਮਾਰਾ ਜਿਹੜੀ ਉਹ ਕੀਤੀ ਜਾਂਦੀ ਹੈ ਇਸ ਤੋਂ ਬਾਅਦ ਉਹਨਾਂ ਵੱਲੋਂ ਪਬਲਿਕ ਪ੍ਰਾਪਰਟੀ ਨੂੰ ਡੈਮੇਜ ਕੀਤਾ ਜਾਂਦਾ ਹੈ ਪੀ ਆਰਟੀਸੀ ਬੱਸ ਦੇ ਸ਼ੀਸ਼ੇ ਤੱਕ ਭੰਦ ਤੇ ਜਾਂਦੇ ਨੇ ਤਾਂ ਇਸ ਮਾਮਲੇ ਦੇ ਵਿੱਚ ਹੁਣ ਸੰਗਰੂਰ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਆ ਜਿਹੜੀ ਉਹ ਕੀਤੀ ਗਈ ਹੈ ਅਤੇ ਇਸ ਮਾਮਲੇ ਦੇ ਵਿੱਚ 6 ਦੋਸ਼ੀ ਦੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇ ਜਿਨ੍ਹਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਜਿਨ੍ਹਾਂ ਦੇ ਵੱਲੋਂ ਸਰਕਾਰੀ ਬੱਸ ਦੀ ਭੰਨਤੋੜ ਕੀਤੀ ਗਈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਏ ਨਾਲ ਹੀ ਲੋਹੇ ਦੀਆਂ ਰਾਡਾਂ ਉੱਤੇ ਗਰਾਰੀਆਂ ਲੱਗੀਆਂ ਨੇ ਜਿਹੜੀਆਂ ਉਹ ਵੀ ਬਰਾਮਦ ਹੋਈਆਂ ਨੇ ਦੋ ਲੋਹੇ ਦੀਆਂ ਰਾਡਾਂ ਬਰਾਮਦ ਹੋਈਆਂ ਨੇ ਤਾਂ ਇਸ ਤੋਂ ਜਾਜਾ ਲਗਾਇਆ ਜਾ ਸਕਦਾ ਹੈ ਕਿ ਇਹ ਲੋਕ ਤੇ ਜਿਹੜੇ ਉਹ ਬਦਮਾਸ਼ ਕਿਸਮ ਦੇ ਹੋਣਗੇ ਕਿਉਂਕਿ ਆਮ ਲੋਕ ਅਜਿਹੇ ਜਗਾੜੂ ਹਥਿਆਰ ਕਦੇ ਨਹੀਂ ਬਣਾ ਕੇ ਆਪਣੇ ਕੋਲ ਰੱਖਦੇ ਅਗਰ ਕੋਈ ਸੇਫਟੀ ਵਾਸਤੇ ਜਾਂਦਾ ਵੀ ਹੈ ਤਾਂ ਉਸ ਦੇ ਕੋਲ ਕਾਰ ਦੇ ਵਿੱਚ ਟੇਬਲ ਡੰਡਾ ਹੀ ਹੁੰਦਾ ਹੈ ਲੇਕਿਨ ਇਸ ਤੋਂ ਅਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਲੋਕ ਜਿਹੜੇ ਉਹ ਬਦਮਾਸ਼ ਕਿਸਮ ਦੇ ਹੋਣਗੇ ਤਾਂ ਪੁਲਿਸ ਦੇ ਵੱਲੋਂ 6 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਦੇ ਵਿੱਚ ਪ੍ਰਭਜੋ ਸਿੰਘ, ਅਬਦੁਲ ਰਹਿਮਾਨ, ਮਹਿਕਦੀਪ ਸਿੰਘ, ਅਜੇ ਸਿੰਘ, ਸਰਨਜੀਤ ਸਿੰਘ ਅਤੇ ਅਮਰਪਾਲ ਸਿੰਘ ਸ਼ਾਮਿਲ ਨੇ ਜਿਨ੍ਹਾਂ ਨੂੰ ਬੀਤੇ ਦਿਨ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਹਨਾਂ ਦੇ ਖਿਲਾਫ BNS ਦੀਆਂ ਵੱਖ-ਵੱਖ ਧਾਰਾਵਾਂ ਅਤੇ ਪ੍ਰੋਫੈਸ਼ਨ ਆਫ ਡੈਮੇਜ ਟੂ ਪਬਲਿਕ ਐਂਡ ਪ੍ਰਾਈਵੇਟ ਪ੍ਰੋਪਰਟੀ ਐਕਟ 2014 ਤਹਿਤ ਮਾਮਲਾ ਜਿਹੜਾ ਉਧਰਜ ਕੀਤਾ ਗਿਆ ਹੈ ਅਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈਆਂ ਜਿਹੜੀ ਉਹ ਕੀਤੀ ਜਾ ਰਹੀ ਹੈ ਤਾਂ ਕੀ ਹੈ ਪੂਰਾ ਮਾਮਲਾ ਕਿਸ ਤਰ੍ਹਾਂ ਇਹਨਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਅਤੇ ਵੱਖ-ਵੱਖ ਧਿਰਾਂ ਦਾ ਇਸ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਆਓ ਦੇਖਦੇ ਹਾਂ ਦੀ ਧੂਰੀ ਦੇ ਵਿੱਚ ਮੇਨ ਜਿਹੜਾ ਸੜਕ ਹੈ ਲੁਧਿਆਣਾ ਸੰਗਰੂਰ ਆ ਪੁਲ ਦੇ ਉੱਪਰ ਇੱਕ ਪੰਜਾਬ ਰੋਡਵੇ ਦੀ ਬੱਸ ਨੂੰ ਬੁਰੀ ਤਰ੍ਹਾਂ ਭੰਨਿਆ ਗਿਆ ਸੀ ਜਿਸ ਵਿੱਚ ਕਰੀਬ 6 ਮੁੰਡੇ ਸੀਗੇ ਉਹਨਾਂ ਨੇ ਆਪਣੀ ਗੱਡੀ ਰੋਕ ਕੇ ਬੁਰੀ ਤਰ੍ਹਾਂ ਜਿੱਦ ਸਵਾਰੀਆਂ ਬਹੁਤ ਡਰ ਗਈਆਂ ਸੀਗੀਆਂ ਤੇ ਬੱਸ ਦੇ ਪੂਰੇ ਸ਼ੀਸ਼ੇ ਟਾਕੀਆਂ ਬਿਲਕੁਲ ਬੁਰੀ ਹਾਲਤ ਦੇ ਨਾਲ ਜਿਹਦੇ ਵਿੱਚ ਲੋਹੇ ਦੀ ਰਾੜ ਜਿਹਦੇ ਦੇ ਉੱਪਰ ਗਰਾਰੀ ਲੱਗੀ ਹੋਈ ਸੀਗੀ ਕਾਫੀ ਡੈਚ ਦਾ ਮਾਹੌਲ ਉੱਥੇ ਪੈਦਾ ਕੀਤਾ ਸੀਗਾ ਜਿਸ ਤੋਂ ਬਾਅਦ ਕਾਫੀ ਭਾਰੀ ਉੱਥੇ ਜਾਮ ਲੱਗਿਆ ਸੀਗਾ ਤੇ ਇਮੀਡੀਏਟਲੀ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਇੱਕ ਉੱਥੇ ਜੋ ਉਸ ਤੋਂ ਬਾਅਦ ਮੌਕਾ ਸਾਰਾ ਸਾਹਮੇ ਜਜ ਲਿਆ ਤੇ ਕੁਝ ਘੰਟਿਆਂ ਦੇ ਵਿੱਚ ਹੀ ਇਹ ਜਿਹੜੇ ਬੰਦੇ ਸੀਗੇ ਦੋ ਮੁੰਡੇ ਜਖੇਪੜ ਦੇ ਹੈਗੇ ਆ ਥਾਣਾ ਧਰਮਗੜ ਸਾਈਡ ਤੇ ਟੀਮੇ ਸਾਈਡ ਦੇ ਤਿੰਨ ਮੁੰਡੇ ਪਸੌਰ ਪਿੰਡ ਦੇ ਆ ਥਾਣਾ ਸੱਧ ਤੁਰੀ ਇੱਕ ਸਿਟੀ ਤੁਰੀ ਦਾ ਕੁੱਲੇ 6 ਮੁੰਡੇ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਤੇ ਕਿਡਨਾਪਿੰਗ 307 ਇਹਨਾਂ ਦੇ ਮਕਦਮੇ ਦਰਜ ਹੈਗੇ ਪਹਿਲਾਂ ਕਿ ਕਿ 2 2 ਤੇ ਜਿਨ੍ਹਾਂ ਨੂੰ ਅਸੀਂ ਫੌਰੀ ਤੌਰ ਤੇ ਕਾਬੂ ਕਰਕੇ ਜੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਸ਼ਹਿਰ ਦੇ ਵਿੱਚ ਜਿਹੜਾ ਪੀਸ ਆਪਾ ਬਣਾਈ ਰੱਖਣਾ ਹੈ ਉਹਦੇ ਪਾਲਣਾ ਕਰਦੇ ਹੋਏ ਇਹਨਾਂ ਨੂੰ ਫੜ ਕੇ ਮੁਕਦਮਾ ਦਰਜ ਕੀਤਾ ਮੁਕਦਮੇ ਦੀ ਧਾਰਾ 194 2 115 2 126 ਸਬਸੈਕਸ਼ਨ 2 191 ਸਬਸੈਕਸ਼ਨ 3 190 ਬੀ ਐਨ ਐਸ ਅਤੇ ਪੰਜਾਬ ਪ੍ਰੋਵਿੰਸ਼ਨ ਆਫ ਡੈਮੇਜ ਟੂ ਪਬਲਿਕ ਐਂਡ ਪ੍ਰਾਈਵੇਟ ਪ੍ਰੋਪਰਟੀ ਦੀ ਸੈਕਸ਼ਨ 4 ਇਹ ਧਾਰਾ ਇਹ ਤੇ ਇਹਨਾਂ ਤੇ ਲਾਈ ਹੈ ਤੇ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਤੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਹਥਿਆਰ ਸੀਗੇ ਲੋਹੇ ਦੀ ਜਿਹੜੀ ਰਾਡ ਸੀਗੀ ਪਲੱਸ ਹੋਰ ਜਿਹਨਾਂ ਦੇ ਇਹਨਾਂ ਦੇ ਖੁੰਡੇ ਹਥਿਆਰ ਸੀਗੇ ਉਹ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ ਕੀ ਕਾਰਨ ਸੀ ਜਿਆਦਾ ਕੀ ਕਾਰਨ ਸੀ ਇਹ ਕਿਉਂ ਉਹਨਾਂ ਨੇ ਜੋ ਫਿਲਹਾਲ ਦੀ ਗੱਲ ਸਾਹਮਣੇ ਆਈ ਹੈ ਵੀ ਇਹ ਬੱਸ ਲੁਧਿਆਣਾ ਟੁਹਾਣਾ ਸਾਈਡ ਤੋਂ ਲੁਧਿਆਣੇ ਵੱਲ ਨੂੰ ਜਾ ਰਹੀ ਸੀ ਥੋੜਾ ਜਿਹਾ ਪਹਿਲਾਂ ਕਕਰਾਲ ਚੌਂਕ ਜਿੱਥੇ ਜਾਮ ਲੱਗਣ ਕਰਕੇ ਇਹਨਾਂ ਦੇ ਉੱਥੇ ਬਹਿਸ ਵਾਜੀ ਹੋਈ ਹੈ ਹਲਕੇ ਫੁਲਕੇ ਤਾਂ ਇਹਨਾਂ ਨੇ ਪੂਰਾ ਇਰਾਦਾ ਬਣਾ ਕੇ ਪੁਲ ਦੇ ਉੱਪਰ ਜਾ ਕੇ ਮੇਨ ਚੌਂਕ ਦੇ ਵਿੱਚ ਪੁਲ ਦੇ ਜਿਹੜਾ ਸ਼ੇਰਪੁਰ ਚੌਂਕ ਦਾ ਪੁਲ ਦੇ ਉੱਪਰ ਉੱਥੇ ਬੱਸ ਨੂੰ ਘੇਰ ਲਿਆ ਤੇ ਉਹ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕਾफी ਨੁਕਸਾਨ ਪਹੁੰਚਾਇਆ ਤੇ ਕਨੈਕਟਰ ਦੇ ਵੀ ਕੁਝ ਉਹਨਾਂ ਨੇ ਗੁੱਜੇ ਸੱਟਾਂ ਮਾਰੀਆਂ ਨੇ। ਹੋਰ ਸੜਕਾਂ ਅੰਦਰ ਨੂੰ ਕੀ ਜਣਾ ਤੋ ਨਹੀਂ ਇਹ ਜਿੰਨਾ। ਮੈਂ ਤੁਹਾਡੇ ਮਾਧਮ ਰਹੀਰ ਸ਼ਰਾਰਤੀਆਂ ਸੰਸ ਨੂੰ ਇਹ ਬਿਲਕੁਲ ਚੇਤਾਵਨੀ ਦੇਣਾ ਚਾਹੁੰਦਾ ਕਿ ਬਾਜ਼ ਆਜੋ ਧੂਰੀ ਸ਼ਹਿਰ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਪੂਰੀ ਸਖਤ ਜਿਹੜੀ ਹੈਗੀ ਆ ਪੂਰੇ ਨਿਗਾਹ ਪੂਰੀ ਬਾਜ਼ ਵਾਲੀ ਅੱਖ ਹੋਈ ਪਈ ਆ ਹੁਣ ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਸੀ ਉਹਦੇ ਵਿੱਚ ਵੀ ਅਸੀਂ ਫੜ ਕੇ ਬੰਦੇ ਅੰਦਰ ਦਿੱਤੇ ਨੇ। ਹੁਣ ਪਿਛਲੇ ਦੋ ਦਿਨਾਂ ਤੋਂ ਬੜੀ ਔਤੂਰੀ ਵਾਸੀਆਂ ਨੂੰ ਅਸੀਂ ਪੂਰੀ ਸੇਫ ਸਿਟੀ ਬਣਾਵਾਂਗੇ ਸਰ ਅਸੀਂ ਟੁਆਣੇ ਤੋਂ ਆ ਰਹੇ ਸੀ ਜਦੋਂ ਤੂਰੀ ਕਕਰਾਲੇ ਚੌਂਕ 'ਤੇ ਪਹੁੰਚੇ ਜਾਮ ਬਹੁਤ ਜ਼ਿਆਦਾ ਲੱਗਿਆ ਸੀ ਇਹ ਲੌਂਗ ਸਾਈਡ ਥੱਲੇ ਦੀ ਬਰਾਬਰ ਜੀ ਆਏ ਪਹਿਲਾਂ ਗੱਡੀ ਨਾਲ ਗੱਡੀ ਲਾਦਣੇ ਸੀ ਮੈਂ ਕਿਹਾ ਵੀ ਤੁਸੀਂ ਥੱਲੇ ਆਉਣਾ ਇੰਨੀ ਗੱਲ ਹੋਈ ਆ ਬਸ ਇੰਨੀ ਗੱਲ ਤੋਂ ਬਾਅਦ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ ਮੁੜ ਕੇ ਹਥਿਆਰ ਕੱਢੇ ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਤੁਰੇ ਅੱਗੇ ਪੁੱਲ 'ਤੇ ਗਏ ਤਾਂ ਪੁੱਲ 'ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਤੇ ਹੌਲੀ ਹੌਲੀ ਜਾ ਤੇ ਗੱਡੀ ਜਦ ਮਤਲਬ ਸ਼ੀਸ਼ੇ ਤੋੜਨ ਲੱਗੇ ਇਹ ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ ਕੁਦਰਤੀ ਬਚਾਅ ਹੋ ਗਿਆ ਚਲੋ ਨਹੀਂ ਲੱਗੀ ਹੈਗੀ ਤੇ ਟਾਕੀ ਖੋਲਣ ਦੀ ਕੋਸ਼ਿਸ਼ ਕੀਤੀ ਚਾਰ ਵਾਰ ਖੁੱਲੀ ਚਾਰ ਵਾਰ ਟਾਕੀ ਆਪ ਦੇ ਆਪ ਬੰਦ ਹੋ ਗਈ ਤੇ ਮਗਰ ਫੇ ਗੱਡੀ ਆਉਂਦੀ ਸੀ ਹੂਟਰ ਵੱਜਿਆ ਤੇ ਭੱਜਲੇ ਇੱਕ ਅਸੀਂ ਬੰਦਾ ਮੌਕੇ ਤੇ ਜਦੇ ਫੜ ਲਿਆ ਪੁਲਿਸ ਪਹੁੰਚ ਗਈ ਸੀਗੀ ਐਸਪੀ ਸਾਹਿਬ ਤੁਸੀਂ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਆ ਕੇ ਮਤਲਬ ਵੀ ਮਿੰਟੋ ਮਿੰਟੀ ਹੀ ਬੰਦੇ ਸਾਰੇ ਰਿਕਵਰ ਕਰ ਲਏ ਉੱਥੋਂ ਉਹਨਾਂ ਤੋਂ ਤੁਸੀਂ ਚਲਾ ਰਹੇ ਸੀ ਬਾਕੀ ਮੈਂ ਚਲਾਉਂਦਾ ਸੀਗਾ ਜੀ ਬਸ ਕਿਸੇ ਦਾ ਸ਼ਕ ਫੇਟ ਲੱਗੀ ਸੀ ਸ਼ਕ ਫੇਟ ਨਹੀਂ ਮਾੜਾ ਮੋਟਾ ਸੀ ਕਨੈਕਟਰ ਦੇ ਮਾਰੀਆਂ ਜਰੂਰ ਕਨੈਕਟਰ ਜਦੋਂ ਥੱਲੇ ਦੀ ਆਇਆ ਉਹਨਾਂ ਨੂੰ ਛਡਾਉਣ ਵਾਸਤੇ ਵੀ ਚਲੋ ਕੀ ਕਰਦੇ ਹੋ ਉਹਨਾਂ ਦੇ ਗੁੱਜੀਆਂ ਸੱਟਾਂ ਮਾਰੀਆਂ ਉਹ ਹਸਤਾਲ ਦਾਖਲਾ ਸਿਵਲ ਤੇ